ਹਲੇ ਤਾਂ ਮਹਿੰਦੀ ਦਾ ਰੰਗ ਵੀ ਨਹੀਂ ਉਤਰਿਆ ਸੀਗਾ ਕਿ ਰਾਣਾ ਬਲਾਚੌਰੀਆ ਦੀ ਮੌਤ ਹੋ ਗਈ। ਉਹਦਾ kabaddi ਕੱਪ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਤੇ ਉਹਦੀ ਘਰ ਵਾਲੀ ਭੁੱਬਾਂ ਮਾਰ ਮਾਰ ਕੇ ਰੋ ਰਹੀ ਹੈ, ਜੋ ਹਾਲਾਤ ਦੇਖੇ ਨਹੀਂ ਜਾਂਦੇ।
क्यों मारा? क्यों मारा? बुला दो। बुला दो, बुला दो उसको। बुला दो, बुला दो।
ਸੁਣਨ ਦੇ ਵਿੱਚ ਆਇਆ, ਜਿੱਦਾਂ ਕਿ ਖਬਰਾਂ ਮਿਲ ਰਹੀਆਂ ਨੇ ਕਿ ਇਹ ਦਵਿੰਦਰ ਬਬੀਹਾ ਗਰੁੱਪ ਨੇ ਇਹਦੀ ਜ਼ਿੰਮੇਵਾਰੀ ਲਈ ਆ। ਉਹਨਾਂ ਨੇ ਇਸ ਕਤਲ ਨੂੰ ਆਪਣੇ ਸਿਰ 'ਤੇ ਲਿਆ, ਉਹਨਾਂ ਨੇ ਪੋਸਟ ਵੀ ਪਾਈ ਆ। ਪਰ kabaddi ਖੇਡਣ ਅਤੇ ਦੇਖਣ ਵਾਲਿਆਂ ਵਿੱਚ ਡਰ ਦਾ ਪੂਰਾ ਮਾਹੌਲ ਆ ਬਾਈ। ਹੁਣ ਕਿਤੇ ਵੀ ਕੋਈ ਸੇਫ ਨਹੀਂ ਹੈਗਾ, ਚਾਹੇ ਪ੍ਰਮੋਟਰ ਨੇ, ਚਾਹੇ kabaddi ਖਿਡਾਰੀ ਨੇ। ਹੁਣ ਕੋਈ ਵੀ ਕਦੋਂ ਵੀ ਕਿਸੇ ਨੂੰ ਮਾਰ ਸਕਦਾ। ਸਰਕਾਰਾਂ ਸੁੱਤੀਆਂ ਪਈਆਂ ਨੇ, ਜਿਹੜੀ ਹੋਣ ਵਾਲੀ ਸਰਕਾਰ ਆ ਉਹ ਬਿਲਕੁਲ ਹੀ ਸੁੱਤੀ ਪਈ ਆ। ਤੁਸੀਂ ਦੇਖ ਸਕਦੇ ਹੋ ਕਿੱਦਾਂ ਰੋਂਦੀ ਕੁਰਲਾਉਂਦੀ ਰਾਣਾ ਬਲਾਚੌਰੀਆ ਦੀ ਪਤਨੀ। ਕਿੰਨੀ ਸੋਹਣੀ ਜੋੜੀ ਸੀਗੀ, 10 ਦਿਨ ਹਾਲੇ ਵਿਆਹ ਨੂੰ ਹੋਏ ਸੀਗੇ, ਮਹਿੰਦੀ ਦਾ ਰੰਗ ਵੀ ਨਹੀਂ ਉਤਰਿਆ ਸੀਗਾ। ਇਹਨਾਂ ਨੇ ਉਹਨਾਂ ਦੇ ਘਰਾਂ 'ਚ ਸੱਥਰ ਵਿਛਾਤੇ ਗੈਂਗਸਟਰਾਂ ਨੇ। ਚਲੋ ਤੁਹਾਡੀ ਦੁਸ਼ਮਣੀ ਆ ਹੈ ਨਾ ਅਗਲੇ ਨਾਲ, ਕੋਈ ਸੱਟ ਫੇਟ ਮਾਰ ਲਓ, ਪਰ ਆਹ ਜਾਨੋਂ ਮਾਰਨ ਵਾਲੀਆਂ ਗੱਲਾਂ ਬਿਲਕੁਲ ਗਲਤ ਨੇ। ਉੱਥੇ ਮੌਜੂਦ ਲੋਕਾਂ ਨੇ ਦੱਸਿਆ ਕਿ ਫੋਟੋ ਕਰਾਉਣ ਦੇ ਬਹਾਨੇ ਦੋ ਤਿੰਨ ਜਾਣੇ ਆਏ ਅਤੇ ਉਹਨਾਂ ਨੇ ਬਲਾਚੌਰੀ ਦੇ ਉੱਤੇ ਕੰਬਲ ਪਾ ਕੇ ਅਤੇ ਉਹਦੇ ਸਿਰ 'ਚ ਗੋਲੀ ਮਾਰੀ ਆ ਅਤੇ ਉੱਥੇ ਮੋਟਰਸਾਈਕਲ 'ਤੇ ਫਰਾਰ ਹੋ ਗਏ। ਮਾਂ ਤੋਂ ਇੱਕ ਆਪਦਾ ਪੁੱਤ ਖੋਹਿਆ ਗਿਆ, ਕਦੇ ਵੀ ਨਾ ਵਾਪਸ ਆ ਸਕੇ। ਜਿੱਦਾਂ ਤੁਸੀਂ ਇਹ ਪੋਸਟ ਦੇ ਵਿੱਚ ਦੇਖ ਸਕਦੇ ਹੋ, ਉਹ ਲਿਖਦੇ ਨੇ, ਸਤਿ ਸ੍ਰੀ ਅਕਾਲ ਮੇਰੇ ਸਾਰੇ ਵੀਰਾਂ ਨੂੰ, ਅੱਜ ਜੋ Mohali Sohana ਸਾਹਿਬ kabaddi ਕੱਪ ਤੇ ਰਾਣਾ ਬਲਾਚੌਰੀ ਦਾ ਕਤਲ ਹੋਇਆ, ਇਸ ਦੀ ਜ਼ਿੰਮੇਵਾਰੀ ਲੈ ਰਹੇ ਨੇ।